ਦੱਸ ਫਿਰ ਪੂਨਮ, ਖੜਨਾ ਕੀ ਆ? ਹੁਣ ਰੱਖੜੀ ਆ ਗਈ ਆ ਤੇ ਹੁਣ ਫਿਰ ਸਲਾਹ ਇੱਕ ਹੋਣੀ ਚਾਹੀਦੀ ਐ, ਇਹ ਨਾ ਹੋਵੇ ਤੂੰ ਵੱਧ ਵੱਧ ਕਰ ਆਵੇਂ ਤੇ ਫਿਰ ਮੈਂ ਪਿੱਛੇ ਬਹਿ ਜਾਂ।
ਲੈ ਸੀਮਾ, ਨੀ ਤੂੰ ਐਡੇ ਪੈਸਿਆਂ ਵਾਲੀ, ਕੈਨੇਡਾ ਤੇਰਾ ਖਸਮ ਆ, ਕੁਝ ਚੰਗਾ ਭਤੀਜੇ ਲਈ ਚਾਂਦੀ ਦੀ ਕੋਈ ਰੱਖੜੀ ਖੜ, ਭਰਾ ਲਈ ਖੜ।
ਤੂੰ ਤੇ ਵੈਸੇ ਨਾ ਮੂੰਹ 'ਚ ਹੀ ਪਾ ਲੈਨੀ। ਤੂੰ ਤੇ ਜਦੋਂ ਦਾ ਆਖਿਆ ਵਾ ਨਾ ਕਿ ਤੁਸੀਂ ਤੇ ਝਾੜੂਆਂ ਨਾਲ ਨੋਟ ਇਕੱਠੇ ਕਰਨ ਡੇ, ਨਹੀਂ ਉਦੋਂ ਦਾ ਕੰਮ ਠੱਪ ਹੀ ਹੋਇਆ ਪਿਆ ਮੈਂ ਤੇ ਨਹੀਂ।
ਯਾ ਕਰ, ਛੋਟੀ ਜਗ੍ਹਾ ਜੀਜਾ ਭਰਾ ਵਰਗਾ, ਮੈਂ ਉਹਦੇ ਝਾੜੂ ਨਾਲ ਲੂੰਗੀ, ਦੱਸ।
ਹਾਂ, ਤੂੰ
ਐਡੇ ਐਡੇ ਬੋਬੇ ਕਮਾਉਂਦਾ ਆ।
ਚੱਲ ਲੜ ਨਾ ਪਈਂ ਹੁਣ, ਵੱਡੀ ਭੈਣ ਵਾ ਤੇ ਮੇਰੀ ਗੱਲ ਸੁਣ, ਹੁਣ ਭਰਾ ਵਾਸਤੇ ਉਹ ਚੀਜ਼ ਖੜ, ਫਿਰ ਜੋ ਮੈਂ ਖੜਨਾ ਵਾ ਉਹੀ ਤੈਨੂੰ ਖੜਨਾ ਪੈਣਾ। ਤੂੰ ਕਰ ਓਨੀ ਵੱਧ ਤੇ ਭੈਣਾ ਮੇਰੇ ਸਿਰ ਸਵਾਹ ਪੈ ਜਾਂਦੀ ਫਿਰ ਬਾਅਦ ਵਿੱਚ। ਆਹੋ।
ਨਹੀਂ ਫਿਰ ਨੱਕ ਮੂੰਹ ਵੱਟਦੀ ਭਾਬੀ।
ਨਹੀਂ ਉਹਨੂੰ ਨਾ ਤੂੰ ਵੇਖ, ਉਹਨੇ ਤਾਂ ਕਦੀ ਨਹੀਂ ਰੱਜਣਾ। ਨਾ ਉਹਨੇ ਸੱਤ ਕੁ ਸੱਤ ਕਰਨੀ ਤੇ ਨਾ ਉਹਨੇ ਜਾਂਦੀਆਂ ਨੂੰ ਬੁਲਾਉਣਾ ਏ, ਤੈਨੂੰ ਮੈਂ ਦੱਸਾਂ।
ਚੱਲ ਕੋਈ ਨਹੀਂ, ਸਾਡਾ ਫਰਜ਼ ਹੈ ਭੈਣ ਜੀ, ਤੂੰ ਮੇਰੀ ਛੋਟੀ ਮੇਰੀ ਭੈਣ ਆ। ਆਪਾਂ ਵੀਰ ਲਈ ਖੜਦੇ ਆਂ ਰੱਖੜੀ ਤੇ ਖੋਇਆ, ਵੇਸਣ ਤੇ ਤੂੰ ਪਾਈਆ ਕੁ ਬਦਾਮ ਲੈ ਲਾ।
ਨਹੀਂ ਵੀਰ ਦਾ ਵਿਆਹ ਧਰਨ ਲੱਗੀ ਆ, ਰੱਖੜੀ ਖੜਨੀ? ਨਹੀਂ ਕੋਈ ਪੇਠਾ ਪੂਠਾ ਲੈ ਜਾਂਦੇ ਆ, ਉਹ ਤਾਂ ਡੱਬਾ ਹੀ ਮਿੱਠਾ ਹੀ ਖੜਨਾ ਹੈ।
ਨਹੀਂ ਰੱਖੜੀ ਚੱਜ ਦੀ ਖੜ ਭਤੀਜੇ ਲਈ, ਕੱਲਾ ਕੱਲਾ ਵਾ।
ਭਤੀਜਾ ਚਲੋ ਭਾਲੂ ਜੇ ਵਾਲੀ ਪਸੰਦ ਕਰਦਾ ਹੁੰਦਾ, ਘੜੀ ਵਾਲੀ, ਆਂਹਦਾ ਲੈ ਦਿਓ ਭੂਆ ਇਹ। ਚਲੋ ਭਤੀਜੇ ਨੂੰ ਕਿਤੇ ਕਾਹਨੂੰ ਆਹੀ ਹਨਾ, ਆਪਣਾ ਹੀ ਬੱਚਾ ਵੀ, ਉਹਨੂੰ ਲੈ ਦਾਂਗੇ। ਤੇ ਜੇ ਮੈਂ ਡੱਬੇ ਦੀ ਗੱਲ ਕਰਦੀ ਆ ਕਿ ਡੱਬਾ ਮੈਂ ਵੀ ਜਾਂ ਤੇ ਮੈਂ ਖੜੂੰਗੀ ਸੋਨ ਪਾਪੜੀ ਤੇ ਜਾਂ ਫਿਰ ਮੈਂ ਪੇਠਾ ਖੜਨਾ ਈ ਕਿ ਜਾਂ ਫਿਰ ਚਮਚਮ। ਇਹ ਸਾਰੀਆਂ ਗੱਲਾਂ ਛੱਡ, ਮੈਂ ਨੀ ਸ਼ੈਣਾ ਮੁਰਗੀ ਲੈ ਜਾਨੀ ਆ, 50 ਦੀ ਇੰਨੀ ਆ ਜਾਣੀ ਆ ਬਾਬਾ, ਦੋ ਵਾਰੀ ਭੁਗਤਾ ਲਾ ਭਾਵੇਂ।
ਨੀ ਕੀ ਕਹਿਣ ਦੀਆਂ, ਭੂਆ ਆਈ ਤੇ ਸ਼ੈਣਾ ਮੁਰਗੀ ਲੈ ਕੇ ਆਈ।
ਦੱਸ, ਸ਼ੈਣਾ ਮੁਰਗੀ ਕੀ ਸਵਾਦ ਨਹੀਂ? ਰੱਖੜੀ ਬੰਨਾਂਗੇ, ਉਹਨਾਂ ਦੇਣਾ ਕੀ ਆ? ਕੱਖ ਵੀ ਨਹੀਂ। ਨਹੀਂ ਆਉਂਦੀ ਨੇ ਤੇ ਤੇਰੇ ਘੂਰੀਆਂ ਪਾ ਲੈਣੀਆਂ, ਨਾ ਮੱਥੇ ਤੇ ਤਿਊੜੀਆਂ ਪਾ ਲੈਣੀਆਂ ਕਿ ਇਹ ਕਿੱਧਰ ਆ ਗਈਆਂ ਵਾ।
ਅੱਜ ਨਹੀਂ ਪਾਉਂਦੀ, ਅੱਜ ਤਾਂ ਉਹਨੇ 100 ਪਦਾਰਥ ਬਣਾਣੇ, ਪੇਕੇ ਵੀ ਅੱਜ ਆਉਣੇ ਆ। ਨੀ ਚੱਲਦੀਆਂ ਵਾ, ਪੇਕਿਆਂ ਦੀ ਸੇਵਾ ਵੀ ਕਰਦੀ ਆ, ਸਾਡੀ ਵੀ ਕਰੂਗੀ।
ਸਵਾਹ ਸੇਵਾ ਨਹੀਂ, ਉਹ ਤੋਂ ਸੇਵਾ ਦੀ ਉਮੀਦ ਲਾਉਂਦੀ ਨਹੀਂ, ਉਹ ਤੋਂ ਤੇਰੀ ਸੇਵਾ ਕਰੂਗੀ, ਸੇਵਾ ਨਹੀਂ ਕਰੂਗੀ। ਹਾਂ, ਅਗਲੀ ਨੇ ਜਦੋਂ ਪੇਕੇ ਆਉਣੇ, 100 ਭਾਂਤਾਂ ਦੀਆਂ ਚੀਜ਼ਾਂ, ਮੈਂ ਨੀ ਪਨੀਰ, ਮੈਂ ਨੀ ਕਈ ਕੋਹ ਮੀਟ ਮੱਛੀ ਸਭ ਧਰਨਾ ਅਗਲੀ ਨੇ। ਹਾਂ, ਤੇ ਸਾਡੇ ਵਾਰੀ ਤੋਰੀਆਂ ਰੱਖ ਦੇਣੀਆਂ ਅਗਾੜੀ ਕਿ ਹਾਂ, ਇਹੋ ਹੀ ਬਣੀ ਜੇ, ਕੰਮ ਨਹੀਂ ਚੱਲਣ ਡਿਆ, ਦੱਸ।
ਛੋਟੀ ਨੂੰ ਜਾਣਾ, ਫਿਰ ਛੋਟੀ ਨੂੰ ਨਾ ਤੂੰ ਵੱਧ ਕੇ ਕਰਕੇ ਆ।
ਨਹੀਂ, ਅਗਲੇ ਉਹਨਾਂ ਨਿਆਣਿਆਂ ਵੀ ਮਾਸੀਆਂ ਦੇ ਗੁਣ ਗਾਉਣੇ, ਨਹੀਂ ਉਹਨਾਂ ਨੇ ਭੂਆ ਦੇ ਗੁਣ ਗਾਉਣੇ। ਨਹੀਂ ਮੈਂ ਪ੍ਰੈਕਟੀਕਲ ਹੋ ਗਈ ਆਂ ਹੁਣ, ਮੈਂ ਬਹੁਤ ਕੁਝ ਬਰਦਾਸ਼ਤ ਕਰ ਲਿਆ, ਬੜਾ ਮੈਂ ਲਟਾ ਲਿਆ, ਹੁਣ ਨਹੀਂ ਮੇਰੇ ਕੋਲ ਵਾਹ ਹੈਗੀ।
ਚੱਲ, ਤੂੰ ਅਮੀਰ ਆ,
ਭਰਾ ਸੌ ਗੁਣਾ ਚੰਗਾ ਸੀ, ਇਕੱਠੇ ਜੰਮੇ ਪਲੇ ਖੇਡੇ, ਮੈਂ ਉਹਦਾ ਮਾੜਾ ਨਹੀਂ ਚਾਹੁੰਦੀ, ਪਰ ਜਿਹੜੀ ਭਰਜਾਈ ਆਈ ਆ ਨਾ, ਉਹ ਬਹੁਤ ਵਿੱਚ ਲਣੀ ਦੀ, ਉਹ ਮੈਂ ਤੈਨੂੰ ਦੱਸਾਂ।
ਉਹ ਤਾਂ ਗੱਲ ਠੀਕ ਹੈ, ਅਗਲੀ ਪੇਕੇ ਦੇ ਵੀ ਸੋਚਦੀ ਆ, ਤੂੰ ਨਹੀਂ, ਭਰਾ ਕਰਕੇ ਕਰ ਲਾ।
ਨਹੀਂ, ਪੇਕਿਆਂ ਦਾ ਹੀ ਸੋਚਦੀ। ਚੱਲ ਚੁੱਪ ਕਰ ਤੂੰ ਵੱਡੀ, ਮੈਂ ਨੀ ਲਾਲਾ ਲਾਜਪਤ ਰਾਏ ਦੀ ਧੀ ਨਾ ਬਣ।
ਚੱਲ, ਲਾਜਪਤ ਰਾਏ, ਫਿਰ ਮੈਨੂੰ ਕੀ ਲੈ ਜਾ, ਸ਼ੈਣਾ ਮੁਰਗੀ ਤੇ ਲੈ ਜਾ, ਉੱਥੋਂ ਮੌਲੀ ਲੈ ਜਾ ਫਿਰ ਘਰੋਂ।
ਮੌਲੀ ਛੱਡ, ਰੱਖੜੀ ਲੈ ਜਾਵਾਂਗੇ, ਚੁੱਪ ਕਰਕੇ ਚਮਚਮ ਦਾ ਡੱਬਾ ਤੂੰ ਖੜੀਂ, ਚੁੱਪ ਕਰਕੇ ਮੈਂ। ਹਾਂ।
ਚੱਲ, ਸ਼ੈਣਾ ਮੁਰਗੀ ਦੇ ਦੋ ਡੱਬੇ ਲੈ ਲਾ, 50-50 ਦੇ ਦੋ ਆਏ ਨੇ।
ਹਾਂ, ਤੇ ਤੁਰਨ ਲੱਗਿਆ ਨੋਟ ਨਾ ਫੜਾਉਣ ਲੱਗ ਪਈਂ, ਉੱਥੇ ਮੁੜ ਕੇ ਮੈਨੂੰ ਵੀ ਕੱਢਣੇ ਪੈਂਦੇ, ਤੇ ਜਾਵਾਂਗੀਆਂ ਇਕੱਠੀਆਂ ਬੱਸ ਦੇ ਵਿੱਚ।
ਤੇ ਹੌਲੀ ਜਿਹੀ ਤੂੰ ਮੈਨੂੰ 1000 ਰੁਪਈਆ ਫੜਾ ਦੇ ਨਾ।
ਹਾਂ, ਨਹੀਂ ਅਗਲੀ ਨੇ ਤੇ ਮੈਨੂੰ ਇਹ ਵੀ ਸੁਣਾਤਾ ਵਾ ਅਗਲੀ ਆਂਦੀ ਮੇਰੇ ਪੇਕੇ ਰੱਖੜੀ ਵਾਲੇ ਦਿਨ, ਮੈਂ ਇਹ ਰੱਖੜੀ ਵਾਲੇ ਦਿਨ ਪੇਕੇ ਜਾਣਾ ਵਾ, ਤੁਸੀਂ ਇੱਕ ਦਿਨ ਪਹਿਲਾਂ ਆ ਜਾਓ ਜੀ, ਇੱਕ ਦਿਨ ਪਛਾਂ। ਨਹੀਂ ਅਸੀਂ ਕੋ ਜਾ ਜਾਈਏ, ਸਾਡੇ ਭਰਾ ਨਹੀਂ, ਸਾਡੇ ਭਰਾਵਾਂ ਦੀ ਅਸੀਂ ਕਹਿੰਦੇ ਸਾਨੂੰ ਉਹਨਾਂ ਨੂੰ ਖਤਰਾ ਨਹੀਂ ਵਿਚਾਰਿਆਂ ਨੂੰ। ਆਪਣੇ ਪੇਕੇ ਉਸੇ ਦਿਨ ਜਾਊਗੀ ਰੱਖੜੀ ਵਾਲੇ ਦਿਨ ਤੇ ਸਾਨੂੰ ਆਖੂਗੀ ਅਸੀਂ ਅਗਾਂਹ ਪਛਾਂ ਆ ਜਾਇਓ। ਕਿਉਂ?
ਨਹੀਂ ਚੱਲ ਲੜਨਾ, ਰੱਖੜੀ ਵਾਲੇ ਦਿਨ ਹੀ ਜਾਵਾਂਗੀਆਂ ਤੇ ਲੈ ਕੇ ਆਵਾਂਗੀਆਂ ਕੋਹ ਨਾ ਕੋਹ।
ਹਾਂ, ਸਵਾਹ ਰੱਖੜੀ ਵਾਲੇ ਦਿਨ ਅਗਲੀ ਨੇ ਪਹਿਲਾਂ ਫੋਨ ਘੁਮਾਤਾ ਵਾ ਕਿ ਦੀਦੀ ਪਹਿਲਾਂ ਆ ਜਿਓ ਜਾਂ ਫਿਰ ਬਾਅਦ ਚ ਬੰਨ ਜਿਓ। ਹਾਂ, ਕੀ ਗੱਲ ਸਾਡੇ ਭਰਾਵਾਂ ਨੂੰ ਕੀ ਗੱਲ ਭੂਤ ਨਹੀਂ ਚਿੰਬੜਦੇ?
ਭਰਾ ਦਾ ਮੱਥਾ ਚੁੰਮੇ, ਭਤੀਜੇ ਭਰਾ ਦਾ ਮੱਥਾ ਚੁੰਮ ਕੇ ਠੰਡੀ ਹੋ ਜਾਏਗੀ। ਚੱਲ ਸ਼ੈਣਾ ਮੁਰਗੀ ਲੈਣ ਚੱਲੀਏ। ਹੌਲੀ ਜੀ, ਮੈਨੂੰ ਕੁਛ ਦੇ ਦੀ ਹੌਲੀ ਜੀ।
ਹਾਂ, ਚੱਲ ਹੁਣ ਤੂੰ ਨਾ ਕਦੀ ਰੱਜੀ, ਮੇਰੀ ਗੱਲ ਸੁਣ, ਕੀ ਕੀ ਨਾਲ ਲੈਂਦੇ, ਪਰ ਹੁਣ ਸ਼ੈਣਾ ਮੁਰਗੀ ਤੇ ਰਵੀ ਮੇਰੇ ਕਹਿੰਦੇ ਚੱਲੇਂਗੀ ਤੇ ਤੈਨੂੰ ਬਹੁਤ ਕੁਝ ਦਊਂਗੀ, ਮੈਨੂੰ ਘੂਰੀਆਂ ਪਾਏਂਗੀ ਤੇ ਬਿਲਕੁਲ ਖਾਲੀ ਥਾਂ ਭਰ ਦਵਾਂਗੀ।
ਚੱਲ ਠੀਕ ਹੈ, ਚੱਲੀਏ ਫਿਰ ਹੁਣ।
ਹਾਂ ਚੱਲ ਠੀਕ ਹੈ। ਹਾਂ, ਚਾਹ ਚੂ ਪੀਏ, ਕਿਹੜੀਆਂ ਗੱਲਾਂ 'ਚ ਪੈ ਗਈਆਂ, ਪਰ ਗੱਲ ਹੁਣ ਗੌਲੀ ਵੀ ਐਵੇਂ ਨਹੀਂ ਛੱਟ ਕੁੱਟਣੀ ਗੱਲ ਮੇਰੀ।
ਚਾਹ ਵਧੀਆ ਬਣਾਈ ਰਿੰਨ ਕੇ।
ਚਾਹ ਵਧੀਆ ਕਰੂੰਗੀ, ਪੱਤੀ ਤੇਜ਼।
ਆਹੋ, ਤੇ ਭਾਈ ਨੇ ਕਦੋਂ?